ਤਾਂ ਪੰਜਾਬ ਸਰਕਾਰ ਤੇ ਪੰਜਾਬ police ਦੇ ਵੱਲੋਂ ਹੁਣ ਲਗਾਤਾਰ ਨਸ਼ਾ ਤਸਕਰਾਂ ਦੇ ਉੱਪਰ ਵੱਡੇ ਪੱਧਰ ਤੇ ਕਾਰਵਾਈ ਕੀਤੀ ਜਾ ਰਹੀ ਹੈ। ਦੱਸਦੀ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਹੁਣ ਲਗਾਤਾਰ ਵੱਡੇ ਤਸਕਰਾਂ ਦੇ ਘਰਾਂ ਦੇ ਉੱਪਰ ਵੀ ਬਲਡੋਜ਼ਰ ਦੇ ਨਾਲ ਕਾਰਵਾਈ ਕੀਤੀ ਜਾ ਰਹੀ ਹੈ, ਕਿਉਂਕਿ ਹੁਣ ਕਿਸੇ ਵੀ ਹਾਲਤ ਦੇ ਵਿੱਚ ਨਸ਼ਾ ਤਸਕਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਲੇਕਿਨ ਇਸ ਦੇ ਬਾਵਜੂਦ ਵੀ ਬਹੁਤ ਸਾਰੇ ਨਸ਼ਾ ਤਸਕਰ ਅਜਿਹੇ ਨੇ ਜਿਹੜੇ ਸੁਧਰਨ ਦਾ ਨਾਮ ਨਹੀਂ ਲੈ ਰਹੇ ਔਰ ਲਗਾਤਾਰ police ਉਹਨਾਂ ਤੇ ਕਾਰਵਾਈ ਕਰ ਰਹੀ ਹੈ। ਦੱਸਦੀ ਕਿ ਇਸ ਤੋਂ ਪਹਿਲਾਂ ਕਈ ਥਾਵਾਂ ਤੇ police ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਜਿਹੜੇ ਪਿੰਡਾਂ ਦੇ ਵਿੱਚ ਸ਼ਰੇਆਮ ਨਸ਼ਾ ਵਿਕਦਾ ਸੀ, ਵੱਡੀ ਗਿਣਤੀ ਦੇ ਵਿੱਚ police ਟੀਮਾਂ ਉੱਥੇ ਪਹੁੰਚੀਆਂ ਨੇ ਤੇ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ। ਇਸ ਦੇ ਨਾਲ ਨਸ਼ੀਲੇ ਪਦਾਰਥ ਵੀ ਕਾਬੂ ਕੀਤੇ ਗਏ ਨੇ। ਤੇ ਦੱਸਦੀ ਕਿ ਫਰੀਦਕੋਟ ਤੋਂ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ ਨਾਕੇ ਤੇ ਜਦੋਂ police ਨੇ ਇੱਕ ਨਸ਼ਾ ਤਸਕਰ ਨੂੰ ਗੱਡੀ ਰੋਕਣ ਦੇ ਲਈ ਕਿਹਾ, ਇਸ਼ਾਰਾ ਕੀਤਾ, ਤਾਂ ਉਹਨਾਂ ਦੇ ਵੱਲੋਂ ਜਿਹੜਾ ਗੱਡੀ ਨਹੀਂ ਰੋਕੀ ਜਾਂਦੀ, ਜਿਸ ਤੋਂ ਬਾਅਦ ਫਿਰ police ਦੀਆਂ ਟੀਮਾਂ ਉਸ ਦੇ ਪਿੱਛੇ ਲੱਗ ਜਾਂਦੀਆਂ ਨੇ ਤੇ ਗੱਡੀ ਜਾ ਕੇ ਜਿਹੜੀ ਸਿੱਧਾ ਖੇਤਾਂ ਦੇ ਵਿੱਚ ਆਪਣਾ ਸੰਤੁਲਨ ਗਵਾ ਕੇ ਡਿੱਗ ਜਾਂਦੀ ਹੈ, ਮੁੱਧੀ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਫਿਰ ਉਹ ਨੌਜਵਾਨ ਜਿਹੜਾ ਨਸ਼ਾ ਤਸਕਰ ਹੁੰਦਾ ਹੈ, ਫਿਰ police ਦੇ ਮੂਹਰੇ ਹੱਥ ਜੋੜ ਕੇ ਖੜਾ ਹੋ ਜਾਂਦਾ ਹੈ। ਹੱਥ ਜੋੜ ਕੇ ਕਿਉਂ ਖੜਾ ਹੁੰਦਾ ਹੈ, ਉਹ ਵੀ ਤੁਹਾਨੂੰ ਦੱਸਾਂਗੇ ਇਸ ਵੀਡੀਓ ਦੇ ਵਿੱਚ। ਤਾਂ ਫਰੀਦਕੋਟ ਦੇ ਵਿੱਚ ਪੰਜਾਬ police ਦੀ ਕਾਊਂਟਰ ਇੰਟੈਲੀਜੈਂਸ ਨੇ ਪਾਕਿਸਤਾਨ ਤੋਂ ਲਿਆਂਦੇ ਗਏ ਗੈਰ ਕਾਨੂੰਨੀ ਹਥਿਆਰਾਂ ਅਤੇ ਨਸ਼ੀਲੇ ਪਦਾਰਥਾਂ ਸਮੇਤ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ। ਮੁਲਜ਼ਮ ਦੀ ਪਹਿਚਾਣ ਹਰਦੀਪ ਸਿੰਘ ਉਰਫ ਦੀਪਾ, ਵਾਸੀ ਪਿੰਡ ਘੱਲ ਖੁਰਦ, ਫਿਰੋਜ਼ਪੁਰ ਦੇ ਵਜੋਂ ਹੋਈ ਹੈ, ਜਿਸ ਦੇ ਕੋਲੋਂ ਦੋ ਨੌ ਐਮ ਐਮ ਪਿਸਤੌਲ, ਇੱਕ ਬਾਰਾਂ ਬੋਰ ਬੰਦੂਕ, ਇੱਕ ਸੌ ਇਕਤਾਲੀ ਜਿੰਦਾ ਕਾਰਤੂਸ ਅਤੇ ਪੰਤਾਲੀ ਗ੍ਰਾਮ ਚਿੱਟਾ ਨਸ਼ੀਲਾ ਪਦਾਰਥ ਬਰਾਮਦ ਕੀਤਾ ਗਿਆ। ਇਸ ਮਾਮਲੇ ਵਿੱਚ ਕਾਊਂਟਰ ਇੰਟੈਲੀਜੈਂਸ ਨੇ ਫਾਜ਼ਿਲਕਾ ਸਥਿਤ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਦੇ ਵਿੱਚ ਆਰਮਜ਼ ਐਕਟ ਅਤੇ ਐਨਡੀਪੀਐਸ ਐਕਟ ਤਹਿਤ ਮੁਲਜ਼ਮਾਂ ਦੇ ਵਿਰੁੱਧ ਕੇਸ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਅਨੁਸਾਰ ਕਾਊਂਟਰ ਇੰਟੈਲੀਜੈਂਸ ਫਰੀਦਕੋਟ ਦੇ ਇੰਸਪੈਕਟਰ ਸਤੀਸ਼ ਕੁਮਾਰ ਦੀ ਅਗਵਾਈ ਵਾਲੀ police ਪਾਰਟੀ ਨੇ ਸੂਚਨਾ ਦੇ ਆਧਾਰ ਤੇ ਨਾਕਾਬੰਦੀ ਕੀਤੀ ਅਤੇ ਇੱਕ ਸਵਿਫਟ car ਦੇ ਵਿੱਚ ਜਾ ਰਹੇ ਮੁਲਜ਼ਮਾਂ ਨੂੰ ਕੋਟਕਪੂਰਾ ਵਿਖੇ ਰੁਕਣ ਦਾ ਇਸ਼ਾਰਾ ਕੀਤਾ, ਪਰ ਮੁਲਜ਼ਮ police ਨੂੰ ਚਕਮਾ ਦੇ ਕੇ ਮੌਕੇ ਤੋਂ ਭੱਜ ਗਏ। ਕਾਊਂਟਰ ਇੰਟੈਲੀਜੈਂਸ ਟੀਮ ਨੇ ਇਸ ਦਾ ਪਿੱਛਾ ਕਰਨਾ ਜਾਰੀ ਰੱਖਿਆ ਅਤੇ ਪਿੰਡ ਢਿਲਵਾ ਕਲਾ ਤੋਂ ਪੰਜ ਗਰਾਈ ਕਲਾ ਜਾਂਦੇ ਸਮੇਂ ਮੁਲਜ਼ਮ ਦੀ car ਕੰਟਰੋਲ ਤੋਂ ਬਾਹਰ ਹੋ ਗਈ ਅਤੇ ਖੇਤਾਂ ਦੇ ਵਿੱਚ ਪਲਟ ਗਈ। police ਦੇ ਵੱਲੋਂ ਘੇਰੇ ਜਾਣ ਤੋਂ ਬਾਅਦ ਦੋਸ਼ੀ ਨੇ ਆਤਮ ਸਮਰਪਣ ਕਰ ਦਿੱਤਾ। car ਦੀ ਤਲਾਸ਼ੀ ਲੈਣ ਤੇ ਗੈਰ ਕਾਨੂੰਨੀ ਹਥਿਆਰ ਅਤੇ ਨਸ਼ੀਲੇ ਪਦਾਰਥ ਮਿਲੇ ਨੇ। ਇਸ ਮਾਮਲੇ ਦੇ ਵਿੱਚ ਕਾਊਂਟਰ ਇੰਟੈਲੀਜੈਂਸ ਦੇ ਇੰਸਪੈਕਟਰ ਸਤੀਸ਼ ਕੁਮਾਰ ਨੇ ਕਿਹਾ ਕਿ police ਰਿਕਾਰਡ ਅਨੁਸਾਰ ਮੁਲਜ਼ਮਾਂ ਦੇ ਵਿਰੁੱਧ ਪਹਿਲਾਂ ਹੀ ਵੱਖ-ਵੱਖ ਥਾਣਿਆਂ ਦੇ ਵਿੱਚ ਗੰਭੀਰ ਧਾਰਾਵਾਂ ਤਹਿਤ ਮਾਮਲੇ ਦਰਜ ਹਨ ਤੇ ਹੁਣ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁੱਛਗਿੱਛ ਦੇ ਲਈ ਲਿਆ ਜਾਵੇਗਾ ਤੇ ਹੋਰ ਜਾਣਕਾਰੀ ਇਕੱਠੀ ਕੀਤੀ ਜਾਵੇਗੀ। ਉਹਨਾਂ ਨੇ ਇਹ ਵੀ ਸ਼ੱਕ ਪ੍ਰਗਟ ਕੀਤਾ ਕਿ ਗੈਰ ਕਾਨੂੰਨੀ ਹਥਿਆਰ ਸਰਹੱਦ ਪਾਰ ਤੋਂ ਪਾਕਿਸਤਾਨ ਤੋਂ ਮੰਗਵਾਏ ਗਏ ਹਨ, ਜਿਨ੍ਹਾਂ ਦੀ ਸਪਲਾਈ ਅੱਗੇ ਕੀਤੀ ਜਾਣੀ ਸੀ ਅਤੇ ਜਲਦੀ ਹੀ ਰਿਮਾਂਡ ਦੌਰਾਨ ਵੱਡੇ ਖੁਲਾਸੇ ਹੋ ਸਕਦੇ ਨੇ।
ਅਸੀਂ ਢਿਲਵਾ ਕੋਲ ਨਾਕਾ ਲਾਇਆ ਹੋਇਆ ਸੀ ਜੀ, ਤੇ ਉੱਥੇ ਢਿਲਵਾਂ ਵਾਲੇ ਪਾਸਿਓਂ ਇੱਕ ਗੱਡੀ ਆਈ ਜਿਹੜੀ ਪੰਜ ਗਰਾਈ ਵਾਲੇ ਪਾਸੇ ਨੂੰ ਜਾ ਰਹੀ ਸੀ, ਤੇ ਅਸੀਂ ਇਹਨੂੰ ਹੱਥ ਦੇ ਕੇ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ, ਉਹਨੇ ਗੱਡੀ ਭਜਾ ਲਈ।
ਤੇ ਅਸੀਂ ਵੀ ਉਹਦੇ ਪਿੱਛੇ ਗੱਡੀ ਭਜਾਈ। ਗੱਡੀ ਦੀ ਸਪੀਡ ਜ਼ਿਆਦਾ ਹੋਣ ਕਰਕੇ ਉਹਨੇ ਪੰਜ ਗਰਾਈ 'ਚ, ਮਤਲਬ ਬਾਹਰਲੇ ਪਾਸੇ ਖੇਤਾਂ 'ਚ ਗੱਡੀ ਪਲਟਾ ਲਈ ਤੇ ਅਸੀਂ ਜਦੋਂ ਮੌਕੇ ਤੇ ਪਹੁੰਚੇ ਤੇ ਉਹਨੇ ਆਪਣੇ ਆਪ ਨੂੰ ਗੱਡੀ 'ਚੋਂ ਬਾਹਰ ਨਿਕਲ ਕੇ ਸਰੈਂਡਰ ਕਰਤਾ। ਤੇ ਜਦੋਂ ਅਸੀਂ ਉਹਦੀ ਤਲਾਸ਼ੀ ਲਈ ਤੇ ਸਾਨੂੰ ਉਹਦੇ ਕੋਲੋਂ ਅ, ਤਕਰੀਬਨ ਪੰਤਾਲੀ ਗ੍ਰਾਮ ਹੈਰੋਇਨ, ਇੱਕ ਗਲੌਕ ਪਿਸਟਲ ਨੌਂ ਐਮ ਐਮ, ਇੱਕ ਬਰੇਟਾ ਪਿਸਟਲ ਪੁਆਇੰਟ ਤਿੰਨ ਜ਼ੀਰੋ ਐਮ ਐਮ, ਇੱਕ ਪੰਪ ਐਕਸ਼ਨ ਗਨ ਬਾਰਾਂ ਬੋਰ ਮਿਲੀ ਤੇ ਪਲੱਸ ਤਕਰੀਬਨ ਇੱਕ ਸੌ ਇਕਤਾਲੀ ਕਾਰਟ੍ਰਿਜਸ ਮਿਲੇ, ਜਿਹਦੇ ਵਿੱਚ ਬਾਰਾਂ ਬੋਰ ਦੇ ਕਾਰਟ੍ਰਿਜਸ, ਨੌਂ ਐਮ ਐਮ ਦੇ ਕਾਰਟ੍ਰਿਜਸ ਤੇ ਪੁਆਇੰਟ ਤੀਹ ਬੋਰ ਦੇ ਕਾਰਟ੍ਰਿਜਸ ਸ਼ਾਮਿਲ ਨੇ।
ਸਰ, ਇਹਦੀ ਪਹਿਚਾਣ ਕਿ ਕਿਸ ਨਾਮ ਨਾਲ ਹੋਈ ਹੈ?
ਇਹ ਇਹਦਾ ਨਾਮ ਹਰਦੀਪ ਸਿੰਘ ਏਲੀਅਸ ਦੀਪਾ ਹੈ। ਇਹ ਘੱਲ ਖੁਰਦ ਦਾ ਰਹਿਣ ਵਾਲਾ ਹੈ। ਇਹਦੇ ਤੇ ਪਹਿਲਾਂ ਵੀ ਕਈ ਮੁਕੱਦਮੇ ਦਰਜ ਨੇ ਤੇ ਇਹ ਇਸ ਏਰੀਏ 'ਚ ਕਾਫੀ ਹੈਰੋਇਨ ਵੇਚਣ 'ਚ ਸਰਗਰਮ ਹੈ।
ਵੈਪਨਸ ਤੇ ਵੀ ਕੋਈ ਤਸਕਰੀ ਕਰਦਾ ਸੀ ਜੀ?
ਹਾਂਜੀ ਹਾਂਜੀ।
ਸਰ, ਇਹ ਕਿੱਥੋਂ ਵੈਪਨ ਲਿਆਂਦੇ ਗਏ, ਇਸ ਬਾਰੇ ਕੋਈ ਜਾਣਕਾਰੀ ਸਾਹਮਣੇ ਆਈ?
ਇਹ ਇਸ ਚੀਜ਼ ਨੂੰ ਅ, ਵੈਸੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਇਸ ਚੀਜ਼ ਨੂੰ ਰਿਵੀਲ ਕੀਤਾ ਜਾਊਗਾ ਤੁਹਾਨੂੰ ਬਾਅਦ 'ਚ ਤੇ ਬਟ ਮਤਲਬ ਸਾਨੂੰ ਆਸ ਹੈਗੀ ਹੈ ਕਿ ਇਹਦੇ ਕਾਫੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਤੋਂ ਸਾਨੂੰ ਕਾਫੀ ਕੁਝ ਪਤਾ ਲੱਗੂਗਾ।
ਅਹ
ਇਹਦੇ ਜ਼ਿਆਦਾਤਰ ਇਹਦੇ ਤੇ ਆਰਮਸ ਐਕਟ ਦੇ ਪਰਚੇ ਦਰਜ ਨੇ ਜੀ।
ਜੀ। ਕੋਈ ਇਨਫੋਰਮੇਸ਼ਨ ਵੀ ਸੀ ਕਿ ਆਪਣੇ ਕੋਲ ਵਿੰਗ ਕੋਲ?
ਸਾਡੇ ਕ- ਕਾਫੀ ਮਤਲਬ ਜਿਹੜੇ ਇਹਦੇ ਪਿੱਛੇ ਕਾਫੀ police ਲੱਗੀ ਹੋਈ ਸੀ, ਕੁਝ ਮੁਕੱਦਮਿਆਂ 'ਚ ਭਗੌੜਾ ਵੀ ਹੈ ਤੇ ਮਤਲਬ ਇਸ ਕਰਕੇ ਅਸੀਂ ਵੀ।
ਫਰਦਰ ਹੁਣ ਕਿੰਨੇ ਦਿਨ ਦੇ ਰਿਮਾਂਡ ਤੇ ਮਿਲੇ?
ਆਪਣੇ ਕੋਲ ਤਿੰਨ ਦਿਨਾਂ ਦਾ ਰਿਮਾਂਡ ਮਿਲਿਆ ਤੇ ਸਾਨੂੰ ਕਾਫੀ ਆਸ ਹੈ ਇਹ ਤੋਂ ਹੋਰ ਰਿਕਵਰੀ ਵੀ ਹੋਊਗੀ ਜੀ।